ਇੱਕ ਛੋਟਾ ਜਿਹਾ ਬੱਚਾ ਹਸਪਤਾਲ ਦੇ ਵਿੱਚ ਆਪਣੇ ਪਿਤਾ ਦੀ ਜਾਨ ਬਚਾਉਣ ਦੇ ਲਈ ਹੱਥ 'ਚ ਗਲੂਕੋਜ਼ ਦੀ ਬੋਤਲ ਫੜੀ ਖੜਾ ਹੈ। ਇਹ ਹੈ ਸਾਡੇ ਹਸਪਤਾਲਾਂ ਦੀ ਅਸਲੀਅਤ, ਜੋ ਇਨੀ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵਾਇਰਲ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਮਾਸੂਮ ਬੱਚੇ ਨੇ ਆਪਣੇ ਬਿਮਾਰ ਪਿਤਾ ਦੇ ਲਈ ਹੱਥ ਦੇ ਵਿੱਚ ਗਲੂਕੋਜ਼ ਦੀ ਬੋਤਲ ਫੜੀ ਹੋਈ ਹੈ, ਕਾਰਨ ਹਸਪਤਾਲ ਦੇ ਵਿੱਚ ਕੋਈ ਸਲਾਈਨ ਸਟੈਂਡ ਨਹੀਂ ਸੀ। ਮੱਧ ਪ੍ਰਦੇਸ਼ ਦੀ ਇਸ ਵੀਡੀਓ ਨੇ ਸਿਹਤ ਵਿਭਾਗ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਇਸ ਤੇ ਹਸਪਤਾਲ ਪ੍ਰਬੰਧਨ ਦੀ ਸਫਾਈ ਵੀ ਲਾਜਵਾਬ ਸੀ। ਉਹਨਾਂ ਦਾ ਕਹਿਣਾ ਹੈ ਕਿ ਵਾਰਡ ਬੋਏ ਸਟੈਂਡ ਲੈਣ ਗਿਆ ਸੀ, ਇਸ ਲਈ ਉਦੋਂ ਤੱਕ ਬੋਤਲ ਬੱਚੇ ਨੂੰ ਫੜਾ ਦਿੱਤੀ ਗਈ ਸੀ। ਇਹ ਕੋਈ ਨਵੀਂ ਗੱਲ ਨਹੀਂ ਹੈ, ਸਰਕਾਰੀ ਹਸਪਤਾਲਾਂ ਦੇ ਵਿੱਚ ਹਰ ਰੋਜ਼ ਅਜਿਹੀਆਂ ਲਾਪਰਵਾਹੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਅਜਿਹੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਨੇ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਹੁਣ ਵੀਡੀਓ ਵਾਇਰਲ ਹੋਣ ਤੋਂ ਬਾਅਦ ਹਸਪਤਾਲ ਦੇ ਇੱਕ ਵਾਰਡ ਬੋਏ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਇਸ ਘਟਨਾ ਨੇ ਸੋਚਣ ਤੇ ਮਜਬੂਰ ਕਰ ਦਿੱਤਾ ਹੈ ਕਿ ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਧਨਾਂ ਦੀ ਘਾਟ ਕਾਰਨ ਅਜਿਹੀਆਂ ਘਟਨਾਵਾਂ ਆਮ ਹੋ ਗਈਆਂ ਨੇ, ਜਿੱਥੇ ਸਾਨੂੰ ਨਾ ਸਿਰਫ ਇਲਾਜ ਦੀ ਗੁਣਵੱਤਾ ਦੇ ਵੱਲ ਧਿਆਨ ਦੇਣ ਦੀ ਲੋੜ ਹੈ, ਸਗੋਂ ਹਸਪਤਾਲਾਂ ਦੇ ਵਿੱਚ ਬੁਨਿਆਦੀ ਸਹੂਲਤਾਂ ਦਾ ਵੀ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਪਿਤਾ ਇੱਕ ਬਿਮਾਰ ਪਿਤਾ ਬੈੱਡ ਦੇ ਉੱਤੇ ਲੇਟਿਆ ਹੋਇਆ ਤੇ ਉਸ ਦਾ ਬੱਚਾ ਗਲੂਕੋਜ਼ ਦੀ ਬੋਤਲ ਫੜ ਕੇ ਖੜਿਆ ਹੈ।